ਲੱਕੜੀ ਦੇ ਵੱਡੇ ਸਾਰੇ ਲੱਕੜਾਂ ਦੇ ਵੱਡੇ ਸਾਰੇ ਢੇਰ ਨੂੰ ਸਾੜਨ ਵਾਸਤੇ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਲਈ ਇਹ ਆਡੀਓ ਲੈ ਕੇ ਆਏ ਹਾਂ। ਇਹ ਭਾਈ ਸਾਹਿਬ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਜੀ ਦੀ ਹੈ।
ਬਹੁਤ ਸਾਰੀਆਂ ਮਾਚਸਾਂ ਦੀ ਲੋੜ ਥੋੜਾ ਪੈਂਦੀ ਹੈ। ਵੱਡਾ ਸਾਰਾ ਢੇਰ ਹੋਵੇ ਲੱਕੜ ਦਾ ਤੇ ਸਾੜਨ ਲਈ ਨਿੱਕੀ ਜਿਹੀ ਤੀਲੀ ਬਥੇਰੀ ਹੁੰਦੀ, ਸਾਰਾ ਹੀ ਸੜ ਜਾਂਦਾ। ਗਿਆਨ ਦਾ ਤੇ ਇੱਕ ਕਿਣਕਾ ਹੀ ਬਥੇਰਾ। ਮੰਨ ਲਓ ਬੰਦਾ ਸ਼ਰਾਬ ਪੀਂਦਾ, ਸ਼ਰਾਬ ਕੱਲੀ ਇੱਥੇ ਹੀ ਥੋੜਾ ਨਿਬੜ ਜਾਂਦੀ ਵੀ ਸ਼ਰਾਬ ਪੀਂਦਾ, ਉਹ ਤੇ ਕਈ ਕੁਝ ਪੀ ਜਾਂਦਾ, ਟੱਬਰ ਦੀਆਂ ਕਈਆਂ ਦੀਆਂ ਖੁਸ਼ੀਆਂ ਪੀ ਜਾਂਦਾ, ਕਈਆਂ ਦੀਆਂ ਰੀਝਾਂ ਹੀ ਮਨ 'ਚ ਰਹਿ ਜਾਂਦੀਆਂ ਸ਼ਰਾਬ ਕਰਕੇ, ਉਹ ਰੀਝਾਂ ਵੀ ਪੀ ਜਾਂਦਾ ਕਿਸੇ ਦੀਆਂ। ਇਥੋਂ ਤੱਕ ਕਿ ਕਈ ਨਿਆਣਿਆਂ ਦੀਆਂ ਪੜ੍ਹਾਈਆਂ ਫਿਊਚਰ ਵੀ ਪੀ ਜਾਂਦਾ, ਜ਼ਿੰਦਗੀਆਂ ਪੀ ਜਾਂਦਾ, ਕੱਲੀ ਸ਼ਰਾਬ ਥੋੜਾ ਪੀਂਦਾ ਹੁੰਦਾ। ਨਿਆਣਿਆਂ ਦੀਆਂ ਫੀਸਾਂ ਨਹੀਂ ਭਰ ਸਕਦਾ, ਸ਼ਰਾਬ ਪੀ ਪੀ ਜਾਂਦਾ। ਇਹ ਇੱਕ ਐਬ ਥੋੜਾ, ਇੰਨੇ ਤੇ ਕਈ ਅੱਗੇ, ਇਹ ਤੇ ਜੜ ਹੈ, ਇਹ ਤੋਂ ਅੱਗੇ ਅੱਗੇ ਕਿੰਨਾ ਕੁਝ ਹੋ ਜਾਂਦਾ। ਪਰ ਇੱਕ ਕਿਣਕਾ ਹੈ ਗਿਆਨ ਦਾ, ਇੱਕ ਤੀਲੀ ਹੈ ਮਾੜੀ ਜਿਹੀ ਗਿਆਨ ਦੀ। ਉਹ ਕੀ ਹੈ ਕਿ ਸ਼ਰਾਬ ਜਿਹੜੀ ਹੈ ਨਹੀਂ ਪੀਣੀ, ਨਸ਼ਾ ਕੋਈ ਵੀ ਜਿਹੜਾ ਹੈ ਉਹ ਮਾੜਾ। ਮਾਨਸ ਭਰਿਆ ਆਣਿਆ ਮਾਨਸ ਭਰਿਆ ਆਏ, ਜਿਤ ਪੀਤੇ ਮਤ ਦੂਰ। ਇੱਕੋ ਹੀ ਮੈਂ ਕਹਿੰਦਾ ਇਹ ਤੋਂ ਵੀ ਥੱਲੇ ਹੀ ਇੱਕੋ ਹੀ ਲਾਈਨ ਰੱਖੋ, ਜਿਤ ਪੀਤੈ ਮਤ ਦੂਰ ਹੋਏ, ਇੰਨੀ ਕੁ ਰੱਖੋ। ਲੈ ਨਿੱਕੀ ਜਿਹੀ ਗਿਆਨ ਦੀ ਤੀਲੀ ਹੈ, ਦਿਮਾਗ 'ਚ ਆ ਜੇ ਵੀ ਯਾਰ ਮੱਤ ਦੂਰ ਹੋ ਜਾਂਦੀ ਹੈ, ਮੇਰੇ ਡਿਸੀਜਨ ਗਲਤ ਹੋ ਜਾਂਦੇ ਨੇ, ਮੇਰੇ ਫੈਸਲੇ ਗਲਤ ਹੋ ਜਾਂਦੇ ਨੇ, ਤੇ ਮੈਂ ਨਹੀਂ ਪੀਣੀ। ਮਾੜੀ ਜਿਹੀ ਇੱਕ ਤੀਲੀ ਗਿਆਨ ਦੀ ਸਾਰੇ ਔਗੁਣਾਂ ਨੂੰ, ਜਿਹੜੇ ਉਹਦੇ ਇੱਕ ਸ਼ਰਾਬ ਤੋਂ ਬਾਅਦ ਫਿਰ ਕਈ ਐਬ ਅੱਗੇ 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 ਬਣੀ ਗਏ, ਸਾਰੇ ਸੜ ਕੇ ਸੁਆਹ ਹੋ ਜਾਂਦੇ। ਗਿਆਨ ਦੀ ਇੱਕ ਤੀਲੀ ਸਾਰੇ ਔਗੁਣਾਂ ਨੂੰ ਸਾੜ ਦਿੰਦੀ ਹੈ। ਤੇ ਕਈ ਐਬ ਇਦਾਂ ਦੇ ਹੁੰਦੇ ਆ ਸਾਰੇ ਗੁਣਾਂ ਤੇ ਹਾਵੀ ਹੋ ਜਾਂਦੇ ਆ। ਕਈ ਬੰਦੇ ਬੜੇ ਗੁਣੀ ਹੁੰਦੇ ਆ, ਕੁਆਲਿਟੀ ਬਹੁਤ ਹੁੰਦੀ ਹੈ, ਪਰ ਇੱਕ ਐਬ ਉਹਨਾਂ ਦੇ ਉੱਤੇ ਹਾਵੀ ਹੋ ਜਾਂਦਾ। ਇੱਕ ਐਬ, ਧਿਆਨ ਨਾਲ ਮੇਰੀ ਗੱਲ ਸੁਣਿਓ, ਘਰ ਵਾਲਾ ਬੰਦਾ ਚਾਲੀ ਪੰਜਾਹ ਹਜ਼ਾਰ ਲੱਖ ਰੁਪਈਆ ਕਹਿ ਲੋ ਕਮਾ ਕੇ ਲਿਆਉਂਦਾ, ਕੋਠੀ ਵੀ ਬਣਾਈ ਹੈ, ਕਿੰਨਾ ਗੁਣ ਗੁਣੀ ਬੰਦਾ, ਜਿੱਥੇ ਕੰਮ ਕਰਦਾ ਇੰਨਾ ਰੀਝ ਨਾਲ ਕਰਦਾ, ਇੰਨਾ ਮਿਹਨਤੀ ਹੈ, ਕੋਈ ਅੰਤ ਨਹੀਂ। ਪਰ ਇੱਕ ਐਬ ਹੈ, ਬਾਹਰ ਜਾਂਦਾ ਕਿਤੇ ਧੱਕੇ ਖਾਂਦਾ, ਤੇ ਉਹਦੇ ਇੱਕ ਔਗਣ ਨੇ ਘਰ ਵਾਲੀ ਦੇ ਸਾਹਮਣੇ ਉਹਦੇ ਸਾਰੇ ਗੁਣਾਂ ਨੂੰ ਢੱਕ ਲਿਆ। ਉਹਦੇ ਗੁਣੀ ਗੁਣਾਂ ਗੁਣਾਂ ਦੀ ਕਦਰ ਹੀ ਕੋਈ ਨਹੀਂ, ਜਿੰਨਾ ਮਰਜ਼ੀ ਗੁਣੀ ਹੋਵੇ। ਕਈ ਇੱਕ ਔਗਣ ਇੰਨਾ ਹਾਵੀ ਹੋ ਜਾਂਦਾ ਹੈ ਕਿ ਸਾਰੇ ਗੁਣਾਂ ਨੂੰ ਢੱਕ ਲੈਂਦਾ ਹੈ, ਕਈਆਂ ਦਾ ਇੱਕ ਗੁਣ ਇੰਨਾ ਹਾਵੀ ਹੋ ਜਾਂਦਾ ਸਾਰੇ ਔਗਣਾਂ ਨੂੰ ਢੱਕ ਲੈਂਦਾ।
ਗਿਆਨ ਦਾ ਇੱਕ ਮਾੜਾ ਜਿਹਾ ਕਿਣਕਾ ਹੀ ਬਹੁਤ ਹੁੰਦਾ ਹੈ। ਜੇ ਬੰਦਾ ਆਪਣੀ ਜ਼ਿੰਦਗੀ 'ਚ ਲਿਆਵੇ, ਵੱਡੇ ਸਾਰੇ ਲੱਕੜਾਂ ਦੇ ਢੇਰ ਨੂੰ ਸਾੜਨ ਲਈ ਨਿੱਕੀ ਜਿਹੀ ਮਾਚਿਸ ਦੀ ਤੀਲੀ ਬਹੁਤ ਹੈ, ਇਦਾਂ ਹੀ ਇੱਕ ਤੀਲੀ ਮਾੜੀ ਜਿਹੀ। ਤਾਂ ਇਸੇ ਕਰਕੇ ਮਨ ਸਮਝਾਵਣ ਕਾਰਣੇ ਕਛੂਕ ਪੜੀਐ ਗਿਆਨ, ਥੋੜਾ ਜਿਹਾ ਬਹੁਤ ਹੁੰਦਾ ਜੇ ਬੰਦਾ ਲਾਗੂ ਕਰ ਲੈ। ਤੇ ਜ਼ੋਰ ਸਾਰਾ ਸਾਰਾ ਲਾਗੂ ਕਰਨ ਤੇ ਹੀ ਹੁੰਦਾ ਨਾ, ਜ਼ੋਰ ਤੇ ਲਾਗੂ ਕਰਨ ਤੇ ਲੱਗਣਾ। ਆਪਾਂ ਅੱਗੇ ਵੀ ਗੱਲ ਕਰਦੇ ਵੀ ਮੈਂ ਇੱਥੋਂ ਬੋਲਿਆ, ਮੇਰਾ ਕੀ ਜ਼ੋਰ ਲੱਗ ਰਿਹਾ, ਮੈਂ ਘੰਟਾ ਬੋਲੀ ਜਾਂਦਾ, ਦੋ ਘੰਟੇ ਬੋਲੀ ਜਾਂਦਾ, ਨਾ ਮੇਰਾ ਜ਼ੋਰ ਲੱਗਾ ਨਾ ਤੁਹਾਡਾ ਸੁਣਨ ਵਾਲਿਆਂ ਦਾ ਲੱਗਾ। ਸੋਹਣੇ ਥਾਂ ਤੇ ਬੈਠੇ ਆ, ਪ੍ਰਸ਼ਾਦਾ ਪਾਣੀ ਛਕਿਆ ਨਹੀਂ ਛਕਿਆ ਬਾਅਦ 'ਚ ਛਕ ਲਾਂਗੇ, ਏਸੀ ਵੀ ਚੱਲਦੇ ਆ, ਸੋਹਣਾ ਮਾਹੌਲ ਸੋਹਣਾ ਹੈ। ਹੁਣ ਜ਼ੋਰ ਤੇ ਲੱਗਣਾ ਜਦੋਂ ਇਸ ਗੱਲ ਨੂੰ ਜ਼ਿੰਦਗੀ ਵਿੱਚ ਲਾਗੂ ਕਰਨਾ, ਉਦੋਂ ਪ੍ਰੈਸ਼ਰ ਪੈਣਾ। ਉੱਥੇ ਨਾ ਮੈਂ ਤੇਰੇ ਕੋਲ ਹੋਣਾ ਨਾ ਕਿਸੇ ਹੋਰ ਨੇ। ਉਦੋਂ ਲਾਗੂ ਜਦੋਂ ਕਰਨਾ ਹੈ ਉਹ ਅਸੀਂ ਆਪ ਕਰਨਾ, ਤੇ ਫਾਇਦਾ ਤਾਂ ਹੋਣਾ ਜੇ ਦਵਾਈ ਘਰ ਜਾ ਕੇ ਖਾਧੀ ਨਾ, ਤੇ ਫਿਰ ਫਾਇਦਾ ਤਾਂ ਨਹੀਂ ਨਾ ਹੋ ਸਕਦਾ। ਇਹ ਦਵਾਈ ਹੈ ਜਿਹੜਾ ਗਿਆਨ ਸਾਨੂੰ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਜਮ ਕਹੀਏ ਵਿਕਾਰ ਔਗਣ, ਜਿਹੜੇ ਜਿਵੇਂ ਬਿਮਾਰੀ ਬੰਦੇ ਨੂੰ ਫੜ ਲੈਂਦੀ ਹੈ, ਜਿਵੇਂ ਬੰਦੇ ਨੂੰ ਬਿਮਾਰੀ ਫੜ ਲੈਂਦੀ ਹੈ, ਰੋਗ ਫੜ ਲੈਂਦਾ, ਤੇ ਡਾਕਟਰ ਦਵਾਈ ਦੇ ਦਿੰਦਾ, ਉਹ ਰੋਗ ਫਿਰ ਛੱਡ ਦਿੰਦਾ, ਛੱਡ ਗਈ ਬਿਮਾਰੀ। ਇਦਾਂ ਵਿਕਾਰ ਕਈ ਵਾਰੀ ਬੰਦੇ ਨੂੰ ਫੜ ਲੈਂਦੇ, ਕਾਮ ਅੰਨ੍ਹਾ ਹੋ ਜਾਂਦਾ, ਕਾਮ ਵਿੱਚ ਕ੍ਰੋਧ ਹਾਵੀ ਹੋ ਜਾਂਦਾ, ਲੋਭ ਹੈ ਜਿਹੜਾ ਵਿਕਾਰ ਬਣ ਜਾਂਦਾ, ਪ੍ਰੋਬਲਮ ਪੈ ਜਾਂਦੀ ਹੈ। ਹੈ ਮਾੜੇ ਨਹੀਂ, ਆਪਾਂ ਅੱਗੇ ਵੀ ਗੱਲ ਕੀਤੀ ਹੈ, ਬੀਪੀ ਮਾੜਾ ਥੋੜਾ ਹੈ। ਅਗਲਾ ਕਹੇ ਬੀਪੀ ਵੱਧਦਾ ਤਾਂ ਬੀਪੀ ਖਤਮ ਹੀ ਕਰ ਦਿਓ, ਫਿਰ ਤੇ ਮਰ ਗਿਆ ਬੰਦਾ। ਇਹਦਾ ਟੈਂਪਰੇਚਰ ਵੱਧ ਗਿਆ ਜੀ, ਇਹ ਕਿੰਨਾ ਕਹਿੰਦੇ ਇੱਕ ਸੌ ਤਿੰਨ ਹੋ ਗਿਆ, ਇੱਕ ਸੌ ਛੇ ਬੁਖਾਰ ਹੋ ਗਿਆ, ਬੁਖਾਰ ਉਹ ਹੀਟ, ਅੱਛਾ ਐ ਕਰੋ ਫਿਰ ਇਹਨੂੰ ਖਤਮ ਹੀ ਕਰ ਦਿਓ। ਜੇ ਖਤਮ ਕਰਨ ਵਾਲੇ ਪਾਸੇ ਪੈ ਗਏ ਬੰਦਾ ਤਾਂ ਮਰ ਗਿਆ। ਆਪਾਂ ਕਹਿੰਦੇ ਸੌ ਅਠਾਨਵੇਂ ਤੇ ਚਾਹੀਦਾ, ਅਠਾਨਵੇਂ ਹੈ ਫਿਰ ਥੋੜਾ ਬੁਖਾਰ ਹੈ, ਫਿਰ ਤੇ ਕੰਟਰੋਲ 'ਚ ਹੈ। ਜੇ ਬੀਪੀ ਇੱਕ ਸੌ ਵੀਹ ਸੱਠ ਹੈ, ਇੱਕ ਸੌ ਵੀਹ ਹੈ, ਇੱਕ ਸੌ ਤੀਹ ਹੈ, ਦੂਜੇ ਪਾਸੇ ਸੱਠ ਸੱਤਰ ਹੈ, ਅਗਲਾ ਕਹਿੰਦਾ ਬੀਪੀ ਇੰਨਾ ਕਿਤੇ ਠੀਕ ਹੈ, ਵਧਿਆ ਮਾੜਾ। ਤੇ ਚੇਤਾ ਰੱਖਿਓ ਬਿਲਕੁਲ ਘਟਿਆ ਵੀ ਮਾੜਾ। ਜੇ ਜਮਾਂ ਹੀ ਗੁੱਸਾ ਤੇਰਾ ਖਤਮ ਹੀ ਹੋ ਗਿਆ, ਠੰਡਾ ਹੀ ਹੋ ਗਿਆ, ਤੇ ਤੂੰ ਬੰਦਾ ਕਾਹਦਾ ਰਹਿ ਗਿਆ ਫਿਰ? ਸਾਰਾ ਕੁਝ ਇਹਨੂੰ ਖਤਮ ਥੋੜਾ ਕਰਨਾ, ਇਹਨੂੰ ਬੈਲੈਂਸ ਰੱਖਣਾ। ਜਿਵੇਂ ਬੁਖਾਰ ਬੈਲੈਂਸ ਚਾਹੀਦਾ, ਹੀਟ ਟੈਂਪਰੇਚਰ ਬੈਲੈਂਸ ਚਾਹੀਦਾ, ਬਲੱਡ ਪ੍ਰੈਸ਼ਰ ਬੈਲੈਂਸ ਚਾਹੀਦਾ, ਡਾਇਬਟੀਜ਼ ਸ਼ੂਗਰ ਬੈਲੈਂਸ ਚਾਹੀਦੀ ਹੈ। ਇਸੇ ਤਰ੍ਹਾਂ ਕੋਲੇਸਟ੍ਰੋਲ, ਯੂਰਿਕ ਐਸਿਡ, ਟੀਜੀ, ਇਹ ਸਾਰਾ ਕੁਝ ਬੈਲੈਂਸ ਚਾਹੀਦਾ ਹੈ। ਇਸੇ ਤਰ੍ਹਾਂ ਭਾਈ ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਮਾੜੇ ਥੋੜਾ ਆ, ਬੈਲੈਂਸ ਚਾਹੀਦੇ।
ਚਾਹੀਦੇ ਤੇ ਹੈਗੇ, ਸਾਨੂੰ ਕਹੀ ਜਾਂਦੇ ਇਹਨਾਂ ਨੂੰ ਮਾਰੋ, ਇਹਨਾਂ ਨੂੰ ਮਾਰੋ। ਲੈ ਦੱਸ, ਮਾਰ ਕਿਵੇਂ ਸਕਦਾ ਬੰਦਾ ਇਹਨਾਂ ਨੂੰ? ਜੇ ਬੰਦੇ ਚੋਂ ਗੁੱਸਾ ਹੀ ਮਰ ਗਿਆ ਫਿਰ ਬੰਦਾ ਕਾਹਦਾ ਰਹਿ ਗਿਆ? ਜੇ ਕਾਮ ਹੀ ਮਰ ਗਿਆ ਤੇ ਬੰਦਾ ਕਾਹਦਾ ਰਹਿ ਗਿਆ ਫਿਰ? ਉਹ ਲੋਭ ਮਰਦਾ ਥੋੜਾ ਆ। ਜਿਹੜੇ ਨਿਆਣੇ ਤੁਹਾਡੇ ਇੱਥੇ ਕਹਿੰਦੇ ਆ ਮੈਂ ਹੋਰ ਪੜ੍ਹਨਾ, ਮੈਂ ਹੋਰ ਪੜ੍ਹਨਾ, ਮੈਂ ਹੋਰ ਪੜ੍ਹਨਾ, ਇਹ ਲੋਭ ਨਹੀਂ ਤੇ ਹੋਰ ਕੀ ਹੈ? ਪੜ੍ਹਨ ਦਾ ਲੋਭ, ਚੰਗੀ ਚੰਗੀ ਨੌਲੇਜ ਇਕੱਠੀ ਕਰਨ ਦਾ ਲੋਭ ਹੈ। ਮਾੜਾ ਨਹੀਂ ਹੁੰਦਾ ਇਹ, ਬਸ ਬੈਲੈਂਸ ਹੋਵੇ, ਬਸ ਬੈਲੈਂਸ ਕਰਨ ਦੀ ਲੋੜ ਹੈ। ਸਾਡੀ ਪ੍ਰੋਬਲਮ ਇਹ ਹੈ, ਜਾਂ ਇਹ ਹੈ ਹੀ ਨਹੀਂ, ਘੱਟ ਨੇ, ਜਾਂ ਜ਼ਿਆਦਾ ਹੀ ਵੱਧ ਨੇ। ਸਾਡੀਆਂ ਸੰਪਰਦਾਵਾਂ ਨੂੰ ਵੇਖੋ, ਸਾਡੀਆਂ ਸੰਪਰਦਾਵਾਂ ਕਈ ਇਹੋ ਜਿਹੀਆਂ ਨੇ ਜਾਂ ਜਮਾਂ ਹੀ ਠੰਡੀਆਂ ਨੇ ਜਾਂ ਜ਼ਿਆਦਾ ਹੀ ਤੱਤੀਆਂ ਨੇ, ਜਾਂ ਬੰਦੇ ਬਾਹਲੇ ਹੀ ਗਰਮ ਨੇ ਜਾਂ ਬਾਹਲੇ ਹੀ ਠੰਡੇ ਨੇ। ਇੱਕ ਉਹ ਨੇ ਜਿਹੜੇ ਕਹਿੰਦੇ ਨੇ ਸਾਨੂੰ ਜੋ ਮਰਜ਼ੀ ਕਹੀ ਜਾਓ, ਅਸੀਂ ਕੁਝ ਨਹੀਂ ਕਹਿਣਾ। ਇੱਕ ਕਹਿੰਦੇ ਮਾੜਾ ਜਿਹਾ ਕਹਿ ਕੇ ਵਿਖਾ ਤੈਨੂੰ ਵੱਢ ਦਿਆਂਗੇ। ਇੱਕ ਐ ਨੇ, ਇੱਕ ਬਾਹਲਾ ਤੱਤਾ, ਇੱਕ ਬਾਹਲਾ ਹੀ ਠੰਡਾ। ਤਾਂ ਕਰਕੇ ਕੀ ਚਾਹੀਦਾ? ਬੈਲੈਂਸ। ਛੱਡੋ, ਅਸੀਂ ਸੰਪਰਦਾਵਾਂ ਨੂੰ ਤੱਤਿਆਂ ਜਾਂ ਠੰਡੇ ਨਹੀਂ ਕਰ ਸਕਦੇ, ਆਪਣੇ ਆਪ ਨੂੰ ਤੇ ਕਰ ਹੀ ਸਕਦੇ ਕਿ ਨਹੀਂ? ਆਪਣੇ ਆਪ ਨੂੰ ਕਰਕੇ ਰੱਖੀਏ। ਸਾਡਾ ਕੰਟਰੋਲ ਸਾਡੇ ਹੱਥ ਹੈ ਕਿ ਨਹੀਂ? ਬੋਲੋ ਬਈ। ਜਿਹੜਾ ਬੰਦਾ ਕਹਿੰਦਾ ਮੇਰਾ ਮੇਰੇ ਤੇ ਕੰਟਰੋਲ ਨਹੀਂ, ਤੇ ਦੱਸ ਫਿਰ ਤੂੰ ਦੱਸ ਕੀ ਕਰੀਏ ਤੇਰਾ? ਆਪਣੇ ਆਪ ਤੇ ਕੰਟਰੋਲ ਕਰ ਸਕਦਾ ਬੰਦਾ? ਸ਼ਰਾਬ ਪੀਣ ਦੀ ਆਦਤ ਕਿਹਨੇ ਪਾਈ ਹੈ ਭਲਾ? ਆਪੇ ਪਾਈ ਹੈ। ਇਹ ਤੇ ਬਹਾਨਾ ਫਲਾਣੇ ਨੇ ਲਾਤਾ, ਫਲਾਣੇ ਨੇ ਲਾਤਾ। ਲੈ ਦੱਸ, ਧੱਕੇ ਨਾਲ ਤੇਰੇ ਮੂੰਹ 'ਚ ਕਿਹੜਾ ਪਾ ਕੇ ਆ ਗਿਆ? ਜ਼ਹਿਰ ਨਹੀਂ ਪਿਆਤੀ ਤੈਨੂੰ ਕਿਸੇ ਨੇ, ਸ਼ਰਾਬ ਪਿਆਤੀ। ਇਹਦਾ ਮਤਲਬ ਪੀਣ ਨੂੰ ਜੀ ਆਪਣਾ ਕਰਦਾ ਸੀ। ਲਾਈ ਵੀ ਤੈਂ ਆ ਤੇ ਲਾਊ ਕੌਣ? ਬੋਲੋ, ਆਪੇ ਲਾਵਾਂਗੇ। ਮੁੜ ਕੇ ਚੁਣਦਾ ਬੰਦਾ ਆਪ ਹੁੰਦਾ ਹੈ। ਚੋਣ ਹਮੇਸ਼ਾ ਅਸੀਂ ਆਪ ਕਰਦੇ ਹਾਂ। ਮੁੜ ਕੇ ਕਹਿ ਦਿੰਦੇ ਆ ਮਿਲਿਆ, ਤੇ ਚੇਤਾ ਰੱਖਿਓ, ਇੱਕ ਹੁੰਦਾ ਮਿਲਣਾ, ਇੱਕ ਹੁੰਦਾ ਚੁਣਨਾ। ਆ ਜਿਹੜੀ ਸਾਡੀ ਲਾਈਫ ਹੈ ਤੁਹਾਡੀ ਤੇ ਮੇਰੀ, ਆਪਾਂ ਸਾਰੇ ਗੱਲ ਕਰੋ, ਇਹ ਲਾਈਫ ਅਸੀਂ ਚੁਣੀ ਹੈ ਕਿ ਸਾਨੂੰ ਮਿਲੀ ਹੈ? ਬੋਲੋ ਬਈ। ਮਿਲੀ ਨਹੀਂ, ਚੁਣੀ ਹੈ। ਮਿਲਦੀ ਨਹੀਂ ਲਾਈਫ, ਜ਼ਿੰਦਗੀ ਮਿਲਦੀ ਨਹੀਂ, ਜ਼ਿੰਦਗੀ ਚੁਣੀ ਜਾਂਦੀ ਹੈ। ਚੁਆਇਸ ਹੈ ਸਾਡੀ, ਸਾਡੀ ਇੱਛਾ ਹੈ। ਸਾਡੀਆਂ ਦਾਦੀਆਂ ਕਹਿੰਦੀਆਂ ਸੀ ਅਸੀਂ ਚੁਣਿਆ ਹੈ, ਮੈਂ ਦਸ ਬੱਚਿਆਂ ਦੀ ਮਾਂ, ਅੱਜ ਦੀ ਔਰਤ ਕੀ ਚੁਣਦੀ ਹੈ? ਬੋਲੋ। ਮੈਂ ਦੋ ਬੱਚਿਆਂ ਦੀ ਮਾਂ, ਮੈਂ ਇੱਕ ਬੱਚੇ ਦੀ ਮਾਂ, ਵੱਧ ਤੋਂ ਵੱਧ ਮੈਂ ਤਿੰਨ ਬੱਚਿਆਂ ਦੀ ਮਾਂ। ਪਰ ਪੁਰਾਣੇ ਵੇਲਿਆਂ ਵਿੱਚ ਕੀ ਚੁਣਦੀਆਂ ਹੁੰਦੀਆਂ ਸੀ? ਅਸੀਂ ਦਸ ਬੱਚਿਆਂ ਦੀਆਂ ਮਾਂ। ਉਹ ਚੋਣ ਉਹਨਾਂ ਦੀ ਸੀ, ਅੱਜ ਵਾਲੀ ਚੋਣ ਸਾਡੀ। ਹੁਣ ਇਹ ਜ਼ਿੰਦਗੀ ਦਸ ਬੱਚਿਆਂ ਦੀ ਮਾਂ, ਅੱਠ ਬੱਚਿਆਂ ਦੀ ਮਾਂ, ਇਹ ਚੁਣੀ ਹੈ, ਤੇ ਦੋ ਬੱਚਿਆਂ ਦੀ ਮਾਂ ਇਹ ਵੀ ਚੁਣੀ ਹੈ। ਕਿਸੇ ਨੇ ਦਿੱਤੀ, ਅਸੀਂ ਚੁਣੀ। ਐਡੀ ਵੱਡੀ ਚੋਣ ਜੇ ਤੂੰ ਚੁਣਦਾ ਹੈ ਤੇ ਫਿਰ ਉਹਦੇ ਉਹਦੀ ਖੇਡ ਕੀ ਹੋਈ? ਇਹ ਤੇ ਅਸੀਂ ਚੁਣਿਆ, ਉਹ ਤੇ ਬਣਿਆ, ਅਸੀਂ ਚੁਣਨਾ। ਮਰਜ਼ੀ ਹੈ, ਜਿੱਦਾਂ ਮਰਜ਼ੀ ਚੁਣ ਲਓ। ਚਾਹੇ ਤੇ ਨਦੀਨ ਵੀ ਵਿੱਚ ਹੀ ਹੈ ਖੇਤ ਦੇ, ਨਦੀਨ ਵੀ ਵਿੱਚ ਹੀ ਹੈ, ਬਾਥੂ ਵੀ ਵਿੱਚ ਹੀ ਹੋਣਾ ਤੇ ਕਣਕ ਵੀ ਵਿੱਚ ਹੀ ਹੋਣੀ ਹੈ, ਸਰੋਂ ਵੀ ਵਿੱਚ ਹੀ ਹੈ, ਨਦੀਨ ਵੀ ਵਿੱਚ ਹੀ ਹੈ, ਫੁੱਲ ਵੀ ਇੱਥੇ ਹੀ ਹੈ, ਕੰਡੇ ਵੀ ਇੱਥੇ ਹੀ ਹੈ। ਇਸ ਇੱਕ ਦੇ ਵਿੱਚ ਕੰਡੇ ਵੀ ਹੈਗੇ ਆ, ਫੁੱਲ ਵੀ ਹੈਗੇ ਆ। ਚੁਣਨਾ ਕੀ ਹੈ ਤੂੰ? ਤੂੰ ਚੁਣਨਾ। ਆਉਂਦੀ ਹੈ ਗੱਲ ਪਕੜ ਚ? ਹੁਣ ਅਸੀਂ ਕਹਿੰਦੇ ਸਾਨੂੰ ਤੇ ਮਾੜੇ ਲੀਡਰ ਮਿਲੇ ਐ। ਲੀਡਰ ਮਿਲੇ ਐ ਕਿ ਚੁਣੇ ਐ? ਤੇ ਕਹਿੰਦੇ ਫਿਰ ਕੀ ਹੈ ਬਾਅਦ ਚ? ਮਾੜੇ ਹੀ ਲੀਡਰ ਮਿਲੇ ਆ ਜੀ, ਸਾਨੂੰ ਤੇ ਮਾੜੇ ਹੀ ਲੀਡਰ ਮਿਲੇ ਆ। ਵੀ ਮਰ ਜਾ, ਤੈਂ ਚੁਣਿਆ, ਤੁਸੀਂ ਚੁਣੇ ਐ। ਮਿਲਦੇ ਥੋੜਾ ਆ, ਬੰਦਾ ਚੁਣਦਾ ਹੈ। ਬੇੜਾ ਗਰਕ ਕਰਤਾ ਇੰਡੀਆ ਦਾ, ਤੇ ਕਿਹਨੇ ਕੀਤਾ? ਲੀਡਰਾਂ ਨੇ। ਤੇ ਲੀਡਰ ਕਿਹਨੇ ਬਣਾਏ? ਅਸੀਂ ਚੁਣੇ। ਆ ਜਿਹੜਾ ਗੰਦਾ ਮਾਹੌਲ ਹੈ, ਇਹ ਅਸੀਂ ਚੁਣਿਆ। ਅਸੀਂ ਸਾਡੀ ਚੋਣ ਇਹੋ ਜਿਹੀ ਹੈ, ਅਸੀਂ ਚਾਹੁੰਦੇ ਹੀ ਇਦਾਂ ਮਿਲ ਜਾਏ ਸਰਕਾਰੀ ਨੌਕਰੀ। ਸਾਡੇ ਚੋਂ ਕਿਸੇ ਬੰਦੇ ਨੂੰ ਸਰਕਾਰੀ ਨੌਕਰੀ ਮਿਲ ਜਾਏ, ਉਦਣ ਹੀ ਬੰਦਾ ਕਹਿਣ ਲੱਗਦਾ ਮੌਜ ਲੱਗ ਗਈ, ਜੀ ਕਰੇ ਜਾਓ, ਜੀ ਕਰੇ ਨਾ ਜਾਓ। ਕਈ ਇਹੋ ਜਿਹੇ ਹੈਗੇ ਨਾ, ਇਦਾਂ ਸੋਚਦੇ ਆ ਅਸੀਂ, ਦਿਮਾਗ ਹੀ ਸਾਡੇ ਇਦਾਂ ਕੰਮ ਕਰਦੇ। ਤੇ ਜੇ ਅਸੀਂ ਸਰਕਾਰੀ ਦੇ ਕਿਤੇ ਕੰਮ ਕਰਾਉਣ ਜਾਈਏ, ਅਸੀਂ ਕਹਿੰਦੇ ਟਾਈਮ ਤੇ ਨਹੀਂ ਆਉਂਦੇ, ਲੈ ਇਹ ਸਰਕਾਰੀ ਕੰਮ ਹੈ, ਇਹ ਗਲਤ ਕੰਮ ਕਰਦੇ ਨੇ। ਮਤਲਬ ਅਸੀਂ ਹੈ ਹੀ ਇਹ, ਸਾਨੂੰ ਆਪਣਾ ਸੁਭਾਅ ਬਦਲਣਾ ਪੈਣਾ ਹੈ। ਸਾਡੀ ਚੋਣ ਗਲਤ ਹੈ। ਮੇਰੀ ਗੱਲ ਚੇਤਾ ਰੱਖਿਓ, ਅੱਜ ਦੀ ਜਿਹੜੀ ਸਾਡੀ ਜ਼ਿੰਦਗੀ ਹੈ, ਤਾਂ ਚਾਹੇ ਤੁਹਾਡੀ ਹੈ, ਚਾਹੇ ਬੀਬੀਓ ਤੁਹਾਡੀ ਹੈ, ਚਾਹੇ ਅੱਜ ਮੇਰੀ ਹੈ, ਇਹ ਸਾਡੀ ਆਪਣੀ ਚੁਆਇਸ ਹੈ, ਸਾਡੀ ਆਪਣੀ ਚੁਣੀ ਹੋਈ ਜ਼ਿੰਦਗੀ ਹੈ। ਆ ਜੇ ਮੈਂ ਪੱਗ ਬੰਨ੍ਹੀ ਹੈ, ਮੈਂ ਦਾੜ੍ਹੀ ਰੱਖੀ ਹੈ, ਮੈਂ ਇੱਥੇ ਬੈਠਾ, ਜੋ ਮੈਂ ਕਰ ਰਿਹਾ, ਇਹ ਮੈਂ ਆਪ ਚੁਣਿਆ ਹੋਇਆ ਹੈ, ਇਹਦੇ ਵਿੱਚ ਕਿਸੇ ਦਾ ਦੋਸ਼ ਨਹੀਂ।
ਤੁਸੀਂ ਕਹਿਣਾ ਲੈ ਮੈਂ ਕਿੱਥੇ, ਮੇਰੇ ਪਿਓ ਨੇ ਵਿਆਹ ਕਰਤਾ ਮੇਰਾ, ਮੈਂ ਕਿੱਥੇ ਚੁਣੀ ਹੈ, ਪਿਓ ਨੇ ਚੁਣੀ ਹੈ। ਤੇ ਪਿਓ ਨੂੰ ਨਾ ਨਹੀਂ ਕਰ ਸਕੀ, ਪਿਓ ਦੇ ਪਿਆਰ 'ਚ ਹਾਂ 'ਚ ਹਾਂ ਮਿਲਾਤੀ, ਇਹ ਫਿਰ ਚੁਣੀ ਕਿਹਨੇ? ਆਪੇ ਚੁਣੀ, ਅਸੀਂ ਚੁਣੀ। ਇਹ ਸਾਡੀ ਚੁਆਇਸ ਹੈ, ਸਾਡੀ ਇੱਛਾ। ਮੈਂ ਤੇ ਆਹ ਕੰਮ ਕਰਨਾ ਨਹੀਂ ਸੀ ਚਾਹੁੰਦਾ, ਫਿਰ ਮਾਂ ਨੇ ਬਾਹਲਾ ਪ੍ਰੈਸ਼ਰ ਪਾਤਾ, ਫਿਰ ਪਿਆਰ ਕਿਹਦੇ ਨਾਲ ਸੀ? ਮਾਂ ਨਾਲ। ਹਾਵੀ ਹੋ ਗਿਆ ਨਾ ਮਾਂ ਦਾ ਪਿਆਰ, ਫਿਰ ਚੋਣ ਕਿਹਨੇ ਕੀਤੀ? ਅਸੀਂ। ਸੈਂਟਰ ਦੇ ਵਿੱਚ ਵੇਖੋ, ਸਾਡੀ ਲਾਈਫ ਚਾਹੇ ਮਾੜੀ ਹੈ ਚਾਹੇ ਚੰਗੀ ਹੈ, ਇਹਦੇ ਸੈਂਟਰ ਦੇ ਵਿੱਚ ਅਸੀਂ ਆਪ ਹਾਂ। ਸੈਂਟਰ ਦੇ ਵਿੱਚ ਅਸੀਂ ਆਪ ਹਾਂ। ਅਸੀਂ। ਤੇ ਮੈਂ ਤੁਹਾਨੂੰ ਕਹਿਣਾ ਇਹ ਚਾਹ ਰਿਹਾ, ਖੁੱਲ ਕੇ ਬਾਂਹ ਉੱਚੀ ਕਰਕੇ ਇਹਦੀ ਜ਼ਿੰਮੇਵਾਰੀ ਲਿਆ ਕਰੀਏ ਵੀ ਮੈਂ ਜ਼ਿੰਮੇਵਾਰ ਹਾਂ, ਮੇਰੀ ਲਾਈਫ ਜੇ ਚੰਗੀ ਹੈ ਤਾਂ ਵੀ ਜ਼ਿੰਮੇਵਾਰ ਮੈਂ ਹਾਂ, ਮਾੜੀ ਹੈ ਤਾਂ ਵੀ ਜ਼ਿੰਮੇਵਾਰ ਮੈਂ ਹਾਂ। ਕਵਾਂਗੇ ਨਾ ਇਹ, ਤੇ ਫਿਰ ਇਹਦੇ ਨਾਲ ਇੱਕ ਗੱਲ ਵਧੀਆ ਬਣ ਜੂ। ਜੇ ਮਾੜੀ ਹੋਈ ਫਿਰ ਤੈਨੂੰ ਪਤਾ ਲੱਗ ਜਾਣਾ ਵੀ ਹੁਣ ਸੁਧਾਰਨੀ ਵੀ ਇਹ ਮੈਂ ਹੈ। ਜਦੋਂ ਜ਼ਿੰਮੇਵਾਰੀ ਕਿਸੇ ਬੰਦੇ ਨੂੰ ਜ਼ਿੰਮੇਵਾਰੀ ਦੇ ਦਿਓ ਵੀ ਤੇਰਾ ਕੰਮ ਮੈਂ ਤੈਨੂੰ ਪੁੱਛਾਂਗੇ, ਕਿਸੇ ਬੰਦੇ ਨੂੰ ਕੋਈ ਜ਼ਿੰਮੇਵਾਰੀ ਦੇ ਦਿਓ ਵੀ ਜੇ ਕੋਈ ਪੰਗਾ ਪੈ ਗਿਆ ਮੈਂ ਤੈਨੂੰ ਪੁੱਛਣਾ ਆ, ਤੈਨੂੰ ਦਿੱਤਾ ਕੰਮ, ਫਿਰ ਅਗਲਾ ਧਿਆਨ ਰੱਖੂ ਕਿ ਨਹੀਂ ਰੱਖੂ? ਬੋਲੋ ਯਾਰ। ਤੇ ਜੇ ਤੁਹਾਡੀ ਜ਼ਿੰਮੇਵਾਰੀ ਦੀ ਲਾਈਫ ਦੀ ਤੁਹਾਡੀ ਜ਼ਿੰਮੇਵਾਰੀ ਤੁਹਾਨੂੰ ਦੇ ਦਈਏ ਜ਼ਿੰਦਗੀ ਦੀ, ਫਿਰ ਧਿਆਨ ਨਹੀਂ ਰੱਖੋਗੇ? ਹੁਣ ਜ਼ਿੰਮੇਵਾਰੀ ਕਿਹਦੀ ਹੈ? ਰੱਬ ਕਰੂ, ਉਹ ਕਰਾ ਦਿੰਦਾ, ਉਹ ਕਰਦਾ। ਲੈ ਦੱਸ, ਐਡਾ ਢਿੱਡ ਤੇਰਾ ਰੱਬ ਕਰ ਗਿਆ? ਐਡਾ ਚੌੜਾ ਤੈਨੂੰ ਉਹ ਇੰਨੇ ਪਕੌੜੇ ਪਲੇਟ 'ਚ ਪਾ ਕੇ ਰੱਬ ਦੇ ਕੇ ਜਾਂਦਾ? ਪੰਜ ਚਮਚੇ ਘੋਲ ਕੇ ਮਿੱਠੇ ਦੇ ਪੀਣਾ ਤੈਨੂੰ ਰੱਬ ਪਿਆ ਕੇ ਜਾਂਦਾ ਵੀ ਘੋਲ ਪੀ ਇਹਨੂੰ, ਉਹ ਦੇ ਕੇ ਗਿਆ ਤੈਨੂੰ। ਉਹੀ ਕਰੀ ਕਰਾਈ ਜਾਂਦਾ ਹੈ, ਵੱਢਣ ਜੋਗਾ ਹੈ ਕਿ ਨਹੀਂ? ਬਕਵਾਸ ਮਾਰੀ ਜਾਂਦੇ ਅਸੀਂ। ਤੇ ਉਹੇ ਜੇ ਸਾਡੇ ਵਰਗੇ ਬੰਦੇ ਆ, ਅਗਲਾ ਨਿਕੰਮਾ ਹੈ, ਉਹਨੂੰ ਹੋਰ ਕਿ ਹਾਂ ਜੀ ਪਰਮਾਤਮਾ ਹੀ ਕਰੀ ਕਰੀ ਜਾਂਦਾ, ਪਰਮਾਤਮਾ ਹੀ ਕਰੀ ਜਾਂਦਾ। ਦੱਸ ਰੱਬ ਇੱਥੇ ਕਿੱਥੋਂ ਆ ਗਏ ਵਿੱਚ? ਸਾਡੀ ਲਾਈਫ ਸਾਡੀ ਚੁਆਇਸ ਹੈ। ਮੈਂ ਨਹੀਂ ਦੌੜਦਾ, ਮੈਂ ਨਹੀਂ ਭੱਜਦਾ, ਮੈਂ ਇਦਾਂ ਦਾ ਬਣਨਾ ਚਾਹੁੰਦਾ, ਮੇਰੀ ਚੁਆਇਸ ਹੈ। ਮੈਂ ਫਿੱਟ ਰਹਿਣਾ ਚਾਹੁੰਦਾ, ਮੈਂ ਭੱਜਦਾ, ਮੈਂ ਦੌੜਦਾ, ਇਹ ਇਹ ਵੀ ਮੇਰੀ ਚੁਆਇਸ। ਬਸ ਤਾਂ ਜ਼ਿੰਦਗੀ ਬਦਲੂ ਜਿੱਦੇ ਜ਼ਿੰਮੇਵਾਰੀ ਸਾਨੂੰ ਮਿਲੀ। ਅਸੀਂ ਜ਼ਿੰਮੇਵਾਰੀ ਕਿਸੇ ਹੋਰ ਤੇ ਸਿੱਟੀ ਹੋਈ ਹੈ, ਬੇੜਾ ਗਰਕ ਹੋਇਆ ਹੀ ਇਸ ਕਰਕੇ। ਜਿਹੜਾ ਨਾ ਰੱਬ ਹੈ, ਰੱਬ ਬਣਾਇਆ ਜਿਹੜਾ ਕਿਤੇ ਬੈਠਾ, ਉਹਦੇ ਤੇ ਜ਼ਿੰਮੇਵਾਰੀਆਂ ਸਿੱਟ ਕੇ ਹਰ ਬੰਦਾ ਆਪ ਬਚ ਗਿਆ, ਮੌਜ ਹੀ ਤਾਂ ਕਰਦਾ। ਜਿੱਦੇ ਇਹ ਨੁਕਤਾ ਸਮਝ ਆ ਗਿਆ, ਤੁਸੀਂ ਮੇਰੀ ਗੱਲ ਨੋਟ ਕਰ ਲਓ, ਜਿੱਦੇ ਸਮਝ ਆ ਗਿਆ ਮੇਰੀ ਜ਼ਿੰਮੇਵਾਰੀ ਹੈ, ਉਹਦੇ ਤੁਸੀਂ ਠੀਕ ਕਰਨ ਵਾਲੇ ਪਾਸੇ ਤੁਰ ਪੈਣਾ, ਉਦਣ ਹੀ ਤੁਰ ਪੈਣਾ। ਤਾਂ ਮੈਂ ਕਹਿੰਦਾ ਵੀ ਰੱਬ ਕੋਈ ਨਹੀਂ, ਇੱਥੇ ਸਾਰਾ ਕੁਝ, ਆਪਾਂ ਸਾਰੇ ਰੱਬ ਦਾ ਰੂਪ ਆ। ਗੁਰੂ ਗ੍ਰੰਥ ਸਾਹਿਬ ਨੇ ਸਾਨੂੰ ਸਿਖਾਇਆ, ਅਕਲ ਲਓ, ਬੰਦੇ ਬਣ ਕੇ, ਦਿਮਾਗ ਵਰਤ ਕੇ ਬਸ ਆਪਣੇ ਆਪ ਨੂੰ ਸੁਧਾਰੋ।
ਜੋ ਗਲਤ ਹੋਇਆ ਠੀਕ ਕਰੋ, ਇਹਨੂੰ ਆਪੇ ਸਵਾਰ, ਆਪਣ ਹੱਥੀਂ ਆਪਣਾ ਆਪੇ ਹੀ ਕਰ।
ਜੇ ਤੁਹਾਨੂੰ ਕਥਾ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਣੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ। ਵਾਹਿਗੁਰੂ ਜੀ ਲਿਖਣ ਦੇ ਨਾਲ ਮਨ ਸ਼ੁੱਧ ਤੇ ਸੋਚ ਉੱਚੀ ਹੁੰਦੀ ਹੈ। ਇਸ ਕਰਕੇ ਵਾਹਿਗੁਰੂ ਜੀ ਹਮੇਸ਼ਾ ਹੀ ਲਿਖਣਾ ਚਾਹੀਦਾ ਹੈ। ਵਾਹਿ।